Time Magazine ਨੇ ਦੁਨੀਆ ਦੀਆਂ ਸੌ ਸਭ ਤੋਂ ਪ੍ਰਭਾਵਸ਼ਾਲੀ ਸ਼ਖਸੀਅਤਾਂ ਦੀ ਸੂਚੀ ਜਾਰੀ ਕੀਤੀ ਹੈ। ਇਸ ਵਾਰ ਵੀ ਭਾਰਤੀਆਂ ਨੂੰ ਸੂਚੀ ਦੇ ਵਿੱਚ ਥਾਂ ਮਿਲੀ ਹੈ ਤੇ ਵਿਸ਼ਵ ਬੈਂਕ ਦੇ ਪ੍ਰਧਾਨ Ajay Banga, ਬਾਲੀਵੁੱਡ ਅਦਾਕਾਰਾ Alia Bhatt, ਮਾਈਕਰੋਸਾਫਟ ਦੇ ਸੀਈਓ Satya Nadella ਤੇ ਨਾਲ ਹੀ ਨਾਲ ਤੁਹਾਨੂੰ ਦੱਸੇ ਕਿ ਓਲੰਪਿਕ ਚੈਂਪੀਅਨ ਪਹਿਲਵਾਨ Sakshi Malik, ਅਭਿਨੇਤਾ Dev Patel, ਅਮਰੀਕਾ ਦੇ ਊਰਜਾ ਵਿਭਾਗ ਦੇ ਲੋਨ ਪ੍ਰੋਗਰਾਮ ਦਫ਼ਤਰ ਦੇ ਡਾਇਰੈਕਟਰ Jigar Shah ਤੇ ਨਾਲ ਹੀ ਨਾਲ ਹੋਰ ਵੀ ਕਈ ਸ਼ਖਸੀਅਤਾਂ ਜੋ ਹੈ ਇਸ ਲਿਸਟ ਦੇ ਵਿੱਚ ਸ਼ਾਮਿਲ ਹਨ। ਦੱਸੇ ਕਿ ਅਮਰੀਕਾ ਦੇ ਵਿੱਤ ਸਕੱਤਰ ਜੈਨੇਟ ਯੇਲਨ ਨੇ ਬੰਗਾ ਦੇ ਟਾਈਮ ਪ੍ਰੋਫਾਈਲ ਦੇ ਵਿੱਚ ਕਿਹਾ ਹੈ ਕਿ ਉਹ ਗਰੀਬੀ ਮੁਕਤ ਸੰਸਾਰ ਸਿਰਜਣ ਦੇ ਲਈ ਵਿਸ਼ਵ ਬੈਂਕ ਲਈ ਇੱਕ ਨਵਾਂ ਦ੍ਰਿਸ਼ਟੀਕੋਣ ਲੈ ਕੇ ਆਏ ਹਨ। ਨਿਰਦੇਸ਼ਕ, ਨਿਰਮਾਤਾ ਤੇ ਲੇਖਕ ਟੌਮ ਹਾਰਪ ਨੇ ਕਿਹਾ ਹੈ ਕਿ Alia Bhatt ਨਾ ਸਿਰਫ ਦੁਨੀਆ ਦੀਆਂ ਚੋਟੀ ਦੀਆਂ ਅਭਿਨੇਤਰੀਆਂ ਦੇ ਵਿੱਚੋਂ ਇੱਕ ਹੈ, ਬਲਕਿ ਇੱਕ ਕਾਰੋਬਾਰੀ ਤੇ ਪਰਉਪਕਾਰੀ ਵੀ ਹੈ ਜੋ ਇਮਾਨਦਾਰੀ ਦੇ ਨਾਲ ਅਗਵਾਈ ਕਰ ਰਹੀ ਹੈ। ਤੇ Satya Nadella ਬਾਰੇ ਟਾਈਮ ਨੇ ਕਿਹਾ ਕਿ ਉਹ ਸਾਡੇ ਭਵਿੱਖ ਨੂੰ ਬਣਾਉਣ ਦੇ ਵਿੱਚ ਬੇਹੱਦ ਪ੍ਰਭਾਵਸ਼ਾਲੀ ਹਨ, ਇਹ ਮਨੁੱਖਤਾ ਦੇ ਲਈ ਚੰਗੀ ਗੱਲ ਹੈ। ਤੇ ਨਾਲ ਹੀ ਫਿਲਮ ਨਿਰਮਾਤਾ ਨਿਸ਼ਾ ਪਾਹੂਜਾ ਓਲੰਪੀਅਨ Sakshi Malik ਬਾਰੇ ਲਿਖਦੀ ਹੈ ਕਿ ਉਹ ਭਾਰਤ ਦੇ ਸਭ ਤੋਂ ਮਸ਼ਹੂਰ ਪਹਿਲਵਾਨਾਂ ਦੇ ਵਿੱਚੋਂ ਇੱਕ ਹੈ।